ਪਰਮਪਿਤਾ ਪਰਮੇਸ਼ਵਰ ਭਗਵਾਨ ਸ਼੍ਰੀ ਭੋਲੇਨਾਥ ਜੀ ਮਹਾਰਾਜ ਕੀ ਜੈ, ਪ੍ਰਭੂ ਸ਼੍ਰੀ ਰਾਮਚੰਦਰ ਮਹਾਰਾਜ ਕੀ ਜੈ, ਬਾਬਾ ਸ਼ੇਸ਼ਨਾਗ ਮਹਾਰਾਜ ਕੀ ਜੈ, ਬਾਬਾ ਗੁਲਾਬਗਿਰ ਮਹਾਰਾਜ ਕੀ ਜੈ, ਮਾਤਾ ਸੀਤਲਾ ਦੀ ਜੈ ਜੈਕਾਰ। ਇਹ ਜਿਹੜਾ ਪਿੰਡ ਹੈ ਸਾਡਾ, ਇਹਦਾ ਨਾਮ ਸਹਾਰਨਪੁਰ ਆ। ਪ੍ਰਾਚੀਨ ਸਮੇਂ ਤੋਂ ਇੱਥੇ ਇਸ ਸਥਾਨ 'ਤੇ ਮਾਤਾ ਦੀ ਤਲਾਈ ਸੀ, ਜਿੱਥੇ ਸਾਡੇ ਲੋਕ ਵਿਵਾਹ ਸ਼ਾਦੀਆਂ ਦੇ ਟਾਈਮ ਮਾਤਾ ਦਾ ਪੂਜਨ ਕਰਦੇ ਸਨ। ਸਮੇਂ ਦੇ ਨਾਲ ਨਾਲ ਇਹ ਜਗ੍ਹਾ ਦੀ ਜਿਹੜੀ ਸੀ ਸਾਫ਼ ਸਫਾਈ ਦੀ ਘਾਟ ਹੋਣ ਕਰਕੇ ਲੋਕ ਆਪਣੇ ਘਰਾਂ 'ਚ ਹੀ ਪੂਜਣ ਲੱਗ ਪਏ ਅਤੇ ਸਾਡੇ ਪਿੰਡ ਦੇ ਸਾਰੇ ਮੋਹਤਬਰ ਲੋਕਾਂ ਨੇ ਇਕੱਠੇ ਹੋ ਕੇ ਨਿਰਣੇ ਲਿਆ ਕਿ ਇੱਥੇ ਮਾਤਾ ਸੀਤਲਾ ਦਾ ਮੰਦਰ ਬਣਨਾ ਚਾਹੀਦਾ ਅਤੇ ਪਿੰਡ ਦੇ ਵਿੱਚ ਹਰ ਘਰੋਂ ਕਲੈਕਸ਼ਨ ਲੈ ਕੇ ਇਹਨਾਂ ਨੇ ਇਸ ਮੰਦਰ ਦਾ ਜਿਹੜਾ ਸੀ ਉਹ ਸਥਾਪਨਾ ਹੋਈ ਔਰ ਮੰਦਰ ਦਾ ਕੰਮ ਚੱਲ ਰਿਹਾ। ਅਤੇ ਅੱਜ ਇਹਨਾਂ ਨੇ ਮਾਤਾ ਸੀਤਲਾ ਦੀ ਮੂਰਤੀ ਲਿਆ ਕੇ ਇੱਥੇ ਵਿਰਾਜਮਾਨ ਕੀਤੀ ਹੈ ਔਰ ਜਿਹੜਾ ਇਹਦੀ ਸਥਾਪਨਾ ਹੈ, ਪੂਜਨ ਹੈ। ਮੈਂ ਇਹਨਾਂ ਨੂੰ ਪੁੱਛਿਆ, ਉਹ ਕਹਿ ਰਹੇ ਨੇ ਕਿ ਨਵਰਾਤਰ 'ਚ ਕਰਾਂਗੇ ਅਸੀਂ, ਕਿਉਂਕਿ ਜਿਹੜੀ ਸੀਤਲਾ ਮਾਤਾ ਆ ਇਹ ਸਾਡੇ ਹਰ ਵਿਆਧੀ ਨੂੰ ਦੂਰ ਕਰਦੀ ਆ ਔਰ ਪਿੰਡ ਨੂੰ ਸੁਖਮਈ ਰੱਖਦੀ ਆ। ਸਾਡੇ ਵਿੱਚ ਆਮ ਜਿਹੜੀ ਲੋਕਾਂ ਦੀ ਮਾਤਾ ਹੁੰਦੀ ਆ, ਇੱਥੇ ਮੱਥਾ ਟੇਕਣ ਦੇ ਨਾਲ ਲੋਕ ਠੀਕ ਹੋ ਜਾਂਦੇ ਨੇ। ਕਾਕੜਾ ਜਿਹੜਾ ਹੁੰਦਾ ਉਹ ਵੀ ਠੀਕ ਹੋ ਜਾਂਦਾ। ਔਰ ਸੀਤਲਾ ਮਾਤਾ ਦਾ ਮਤਲਬ ਹੀ ਹੁੰਦਾ ਕਿ ਠੰਡਕ ਦੀ ਦੇਵੀ। ਇਹ ਕਿਸੇ ਕਿਸਮ ਦੀ ਵਿਅਕਤੀ ਦੇ ਸਰੀਰ ਦੇ ਅੰਦਰ ਜਿਹੜੀ ਉਤੇਜਤਾ ਹੁੰਦੀ ਆ ਉਹਨੂੰ ਖਤਮ ਕਰਕੇ ਉਹਨੂੰ ਸ਼ਾਂਤਮਈ ਰੱਖਦੀ ਆ। ਔਰ ਅੱਜ ਅਸੀਂ ਬੜੇ ਭਾਗਸ਼ਾਲੀ ਹਾਂ ਕਿ ਮਾਤਾ ਜੀ ਦਾ ਜਿਹੜਾ ਮੰਦਰ ਆ ਉਹਦਾ ਜਿਹੜਾ ਇਤਿਹਾਸ ਲਿਖਿਆ ਜਾ ਰਿਹਾ, ਉਹਦੇ ਵਿੱਚ ਸਾਡੀ ਵੀ ਛੋਟੀ ਜਿਹੀ ਭਾਗੀਦਾਰੀ ਹੈ। ਔਰ ਭਗਵਾਨ ਸਾਡੇ ਪਿੰਡ ਨੂੰ ਉੱਚ ਬੁਲੰਦੀਆਂ 'ਤੇ ਲੈ ਕੇ ਜਾਏ ਔਰ ਹਮੇਸ਼ਾ ਹੀ ਸਾਡਾ ਪਿੰਡ ਜਿਹੜਾ ਆ ਉਹ ਅੱਛੇ ਅੱਛੇ ਕੰਮਾਂ 'ਚ ਹਿੱਸਾ ਲਏ ਔਰ ਚੰਗੇ ਭਵਯ ਮੰਦਰਾਂ ਦਾ ਨਿਰਮਾਣ ਕਰੇ। ਜੈ ਮਾਤਾ ਸੀਤਲਾ, ਜੈ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ।
ਜਿਹੜੇ ਬੱਚੇ ਭਟਕ ਚੁੱਕੇ ਆ, ਜਿਹੜੇ ਗਲਤ ਰਸਤੇ ਚੱਲ ਗਏ ਆ, ਉਹਨਾਂ ਨੂੰ ਸਨਾਤਨ ਨਾਲ ਕਿੱਦਾਂ ਜੋੜਿਆ ਜਾ ਸਕਦਾ?
ਇਹ ਮਾਧਿਅਮ ਹੈ ਜਿਹੜੇ ਅਸੀਂ ਮੰਦਰ ਬਣਾ ਰਹੇ ਹਾਂ, ਇਹ ਬੱਚੇ ਦਿਖਦੇ ਨੇ। ਇਹ ਸਿੱਧੇ ਸਿੱਧੇ ਢੰਗ ਦੇ ਨਾਲ ਬੱਚੇ ਜਦੋਂ ਇੱਥੇ ਆਉਂਦੇ ਨੇ ਔਰ ਇਹ ਸਨਾਤਨ ਦੇ ਸਤੰਭ ਨੇ, ਜਿਨ੍ਹਾਂ ਨੂੰ ਅਸੀਂ ਸਥਿਰ ਕਰਕੇ ਔਰ ਲੋਕਾਂ ਨੂੰ ਆਪਣੇ ਪਰਮਪਿਤਾ ਪਰਮੇਸ਼ਰ ਦੀ ਪ੍ਰਭੂਤਾ ਦਾ ਗਿਆਨ ਹੁੰਦਾ, ਕਿਉਂਕਿ ਹਰ ਪਿੰਡ ਦੇ ਵਿੱਚ ਸ਼ਕਤੀ ਦਾ ਮੰਦਰ, ਕੁਲਦੇਵ ਦਾ ਮੰਦਰ, ਅਤੀ ਹੋਣਾ ਆਵਸ਼ਕ ਹੈ, ਕਿਉਂਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਨਹੀਂ ਹੈ, ਬੱਚਿਆਂ ਨੂੰ ਪਤਾ ਨਹੀਂ ਲੱਗਦਾ ਸਾਡਾ ਕੁਲ ਦੇਵ ਕੌਣ ਹੈ, ਸਾਡਾ ਈਸ਼ਟ ਕੌਣ ਹੈ, ਭਗਵਾਨ ਸ਼੍ਰੀ ਰਾਮਚੰਦਰ ਜੀ ਕੌਣ ਹੈ, ਹਨੂੰਮਾਨ ਜੀ ਕੌਣ ਹੈ, ਸ਼ਕਤੀ ਦੇਵੀ ਕੌਣ ਹੈ। ਔਰ ਜਦੋਂ ਅਸੀਂ ਇਸ ਤਰ੍ਹਾਂ ਦੇ ਸਤੰਭ ਸਥਾਪਿਤ ਕਰਦੇ ਹਾਂ ਤੇ ਬੱਚੇ ਮੱਥਾ ਟੇਕਣ ਆਉਂਦੇ ਨੇ ਤੇ ਉਹਦੀ ਜਾਣਕਾਰੀ ਲੈ ਕੇ ਸਨਾਤਨ ਸੰਸਕ੍ਰਿਤੀ ਦੇ ਨਾਲ ਅਟੈਚ ਹੋ ਜਾਂਦੇ ਆ।
ਜੈ ਮਾਤਾ ਦੀ, ਜੈ ਮਾਤਾ ਦੀ। ਇਹ ਸਹਾਨਪੁਰ ਪਿੰਡ 'ਚ ਸੀਤਲਾ ਮਾਤਾ ਦਾ ਮੰਦਿਰ ਬਣ ਰਿਹਾ ਜੀ। ਪਰਮਾਤਮਾ ਸੁੱਖੇ ਸਾਂਦੇ, ਠੀਕ ਠਾਕ ਹੀ ਸਿਰੇ ਚਾੜ੍ਹੇ ਕੰਮ। ਮੂਰਤੀ ਲਿਆ ਕੇ ਜਿੰਨਾ ਉੱਥੋਂ ਜਿੱਥੋਂ ਲਿਆਣੀ ਸੀ ਮੂਰਤੀ ਲਿਆ ਕੇ ਪੂਰੇ ਪਿੰਡ ਦੀ ਪਰਿਕਰਮਾ ਕੀਤੀ ਹੈ। ਬਾਅਦ 'ਚ ਇਹਦਾ ਕੀ ਨਾਂ, ਇਹਦਾ ਸਥਾਪਨਾ ਕੀਤੀ, ਸਥਾਪਨਾ ਨਹੀਂ, ਇੱਦਾਂ ਚਲੋ ਰੱਖੀ ਗਈ ਹੈ ਜਾਂ ਸਥਾਪਨਾ ਹੀ ਹੋ ਗਈ ਜਾਂ ਕਿੱਦਾਂ ਵੀ ਹੈ, ਕੀਤੀ ਗਈ ਹੈ। ਹੋਰ ਜੋ ਵੀ ਹੈ ਪਿੰਡ ਦੇ ਸਾਰਿਆਂ ਨੇ ਸਹਿਯੋਗ ਕਰਕੇ ਤੇ ਕਰੇ ਕਦੇ ਸਾਰੇ ਕੰਮ ਕਾਰ। ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।